ਆਹੇ ਕਿੰਨਾ ਟਾਈਮ ਹੋ ਗਿਆ। ਟਾਈਮ ਵੀ ਤੇ ਹੋ ਹੀ ਜਾਣਾ ਸੀ। ਸਾਰੀ ਰਾਤ ਇਹਨਾਂ ਨੇ ਟਿਕਣ ਨਹੀਂ ਦਿੱਤਾ। ਤੜਕੇ ਜੇ ਤੇ ਮੇਰੀ ਅੱਖ ਲੱਗੀ ਆ ਤੇ ਦੀਦੀ ਨੇ ਵੀ ਆਖਣਾ ਮੈਂ ਕਾਹਦੀ ਆ ਗਈ ਆ, ਇਹਨੇ ਤਾਂ ਸਾਰੇ ਕੰਮ ਮੇਰੇ ਤੇ ਹੀ ਛੱਡ ਛੱਡੇ ਨੇ। ਮੈਂ ਤੇ ਨਾ ਇਹ ਸਲਾਹ ਇਸ ਕਰਕੇ ਕੀਤੀ ਸੀ ਵੀ ਭਾਜੀ ਦਾ ਦੁੱਖ ਨਹੀਂ ਵੇਖਿਆ ਜਾਂਦਾ ਸੀ, ਇੱਕ ਨਿਆਣੇ ਦਾ ਵੀ ਮੈਂ ਨਿਆਣੇ ਬਗੈਰ ਕਿੱਦਾਂ ਤੜਫੀ ਆ ਤੇ ਮੇਰਾ ਬੱਚਾ ਕਿੰਨਾ ਬਿਮਾਰ ਹੋ ਗਿਆ ਮੇਰੇ ਤੋਂ ਬਿਨਾਂ। ਮੈਂ ਨਹੀਂ ਕੋਈ ਵਾਸਤਾ ਰੱਖਣਾ ਦੀਦੀ ਦੇ ਨਾਲ, ਦੂਰ ਦੇ ਹੀ ਢੋਲ ਚੰਗੇ ਲੱਗਦੇ ਆ, ਘੁਲ ਮਿਲ ਜਾਈਏ ਤੇ ਨੁਕਸਾਨ ਹੀ ਆ। ਨਾਲੇ ਮੈਨੂੰ ਕਿਹੜਾ ਪਤਾ ਨਹੀਂ ਅੱਗੇ ਮੇਰੇ ਨਾਲ ਕੀ ਹੋਈ ਆ। ਉੱਠ ਮਨਾ, ਆਪਣਾ ਕੰਮ ਧੰਦਾ ਵੇਖ।
ਲੈ ਵੇਖਾਂ ਹੁਣ ਹੀ ਸੂਤ ਆਈ ਓ, ਨਹੀਂ ਤਾਂ ਅੱਗੇ ਇੱਕ ਕੰਮ ਕਰਨਾ ਤੇ 32 ਵਾਰੀ ਸੁਣਾਉਣਾ ਆਣ ਕੇ, ਮੈਂ ਆਹ ਕੰਮ ਕੀਤਾ, ਮੈਂ ਆਹ ਕੰਮ ਕੀਤਾ। ਹੁਣ ਹੀ ਰੋਕ ਆਈ ਆ। ਇਹ ਉਦਾਂ ਕੰਮ ਨੂੰ ਐਂ ਚਲਾਉਂਦੀ, ਨਾ ਕੰਮ ਕਰਨਾ ਨਾ ਹੋਰ ਤੇ ਸੁਣਾਈ ਕਰਦੀ ਰਹਿਣਾ। ਪਤਾ ਨਹੀਂ ਵੀ ਸੁਧਰ ਗਈ ਆ ਕਿ ਸੁਧਰਨ ਦਾ ਨਾਟਕ ਕਰਨ ਡਈ ਆ। ਇਹਨਾਂ ਨਹੀਂ ਅਜੇ ਦੇ ਦਿਲ ਦਾ ਪਤਾ ਲੱਗਾ, ਦਿਲ ਇਹਦੇ ਦਾ ਨਹੀਂ ਪਤਾ ਲੱਗਦਾ ਕੀ ਕਰਦੀ ਕੀ ਨਹੀਂ, ਉੱਤੋਂ ਕੁਛ ਵਾ ਵਿੱਚੋਂ ਕੁਛ ਵਾ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ, ਗੁਰੂ ਭਲਾ ਕਰੇ, ਬੁੱਢ ਸੁਹਾਗਣ ਹੋ। ਹੋਰ ਕਿੱਦਾਂ ਨਿਆਣਿਆਂ ਦਾ, ਸੁੱਤੇ ਰਾਤ?
ਮੰਮੀ ਨਿਆਣੇ ਕਿੱਥੇ ਸੁੱਤੇ ਆ ਰਾਤ?
ਟੀਕੇ ਲਵਾਏ ਸੀ ਨਾ।
ਭਾਵੇਂ ਪਰਸੋਂ ਦੇ ਲੱਗੇ ਆ, ਇੱਕ ਨੂੰ ਸਵਾਵਾਂ ਤੇ ਦੂਜਾ ਉੱਠ ਪਏ, ਉਹਨੂੰ ਸਵਾਵਾਂ ਤੇ ਉਹ ਉੱਠ ਪਏ। ਮੇਰੀ ਤੇ ਤੜਕੇ ਜਿਹੀ ਅੱਖ ਲੱਗੀ।
ਨਾਲੇ ਪੁੱਤ ਸਵਖਤੇ ਉੱਠਿਆ ਕਰ, ਤੜਕੇ ਭਾਵੇਂ ਅੱਖ ਲੱਗੀ, ਨਿਆਣਿਆਂ ਨਾਲ ਇਦਾਂ ਹੀ ਆ, ਇਦਾਂ ਹੀ ਨੀਂਦਾਂ ਹੁੰਦੀਆਂ, ਫਿਰ ਮਾਂ ਪਿਓ ਦੀਆਂ ਨੀਂਦਾਂ ਮਾਂ ਦੀਆਂ ਉੱਡ ਹੀ ਜਾਂਦੀਆਂ ਹੁੰਦੀਆਂ ਵਾ। ਬਥੇਰਾ ਸੌਂ ਲਿਆ ਤੂੰ, ਹੁਣ ਜਰਾ ਟਾਈਮ ਨਾਲ ਉੱਠਿਆ ਕਰ। ਉਹਨੇ ਵੇਖ ਲਾ ਸਾਰਾ ਕੰਮ ਧੰਦਾ ਕਰ ਲਿਆ, ਪੋਚਿਆਂ ਤੱਕ ਲਾ ਲਿਆ ਵਾ। ਹੁਣ ਜੋ ਕੰਮ ਕਰਦੀ ਹੈ ਤੇ ਫਿਰ ਤੇਰਾ ਵੀ ਹੱਕ ਬਣਦਾ ਵੀ ਥੋੜਾ ਬਹੁਤਾ ਕੰਮ ਕਰਾਂ ਨਾਲ।
ਨਹੀਂ ਮੰਮੀ ਜੀ, ਮੇਰੀ ਨਾ ਜਾਗ ਹੀ ਨਹੀਂ ਖੁੱਲੀ। ਮੰਮੀ ਜੀ ਭਾਵੇਂ ਤੁਸੀਂ ਮਣੀ ਨੂੰ ਪੁੱਛ ਲਿਓ, ਮੈਂ ਉਹਨਾਂ ਨੂੰ ਉਠਾਲਿਆ ਨਹੀਂ ਵੀ ਉਹ ਕੰਮ ਤੇ ਜਾਂਦੇ ਨੇ, ਥੱਕੇ ਟੁੱਟੇ ਹੁੰਦੇ ਨੇ, ਉਹ ਵੀ ਪਰੇਸ਼ਾਨ ਹੋਣਗੇ। ਮੈਂ ਬੱਚਿਆਂ ਨੂੰ ਰੋਣ ਨਹੀਂ ਦਿੱਤਾ, ਉਹਨੂੰ ਚੁੱਕ ਕੇ ਲੈ ਕੇ ਤੁਰੀ ਫਿਰਾਂ ਤੇ ਕਦੀ ਉਹਨੂੰ ਤੁਰੀ ਫਿਰਾਂ ਵੀ ਚੱਲ ਇੱਕ ਸੌਂ ਜੇ ਤੇ ਦੂਜੇ ਨੂੰ।
ਚੱਲ ਕੋਈ ਗੱਲ ਨਹੀਂ ਗੁਰਮੀਤ, ਉਹ ਨਿਆਣੇ ਆ ਨਾ ਤਾਂ ਏਦਾਂ ਕਰਦੇ, ਨਾਲ ਟੀਕੇ ਲੱਗੇ ਉਹਨਾਂ ਨੂੰ।
ਹਾਂਜੀ।
ਤਾਂ ਕਰਕੇ ਬੁਖਾਰ ਬਖੂਰ ਹੋਣਾ ਤਾਂ ਖਿੱਚਦੇ ਹੋਣੇ ਆ। ਤੇ ਕੋਈ ਗੱਲ ਨਹੀਂ, ਮਾੜੇ ਜਿਹੇ ਸਿਆਣੇ ਹੁੰਦੇ, ਇੱਕ ਤੂੰ ਮੇਰੇ ਨਾਲ ਪਾ ਦਿਆ ਕਰੀ ਤੇ ਇੱਕ ਤੂੰ ਲੈ ਕੇ ਸੌਂ ਜਿਆ ਕਰੀ। ਇਹਨੇ ਨਾਲ ਫਰਕ ਪੈ ਜਾਊਗਾ ਤੈਨੂੰ।
ਹਾਂਜੀ ਚਲੋ ਕੋਈ ਨਹੀਂ ਮੰਮੀ, ਫਿਰ ਉਹਨਾਂ ਚਿਰ ਨੂੰ ਸਤਾਉਣੋਂ ਵੀ ਘਟ ਜਾਣਾ ਉਹਨਾਂ ਨੇ।
ਹਾਂ, ਹੁਣ ਸਿਆਣੇ ਹੋ ਜਾਣਗੇ ਫਿਰ ਆਪੇ ਫਰਕ ਪੈ ਜਾਂਦਾ ਹੁੰਦਾ ਵਾ।
ਹਾਂਜੀ।
ਤੇ ਬਾਕੀ ਬਹਿ ਇੱਥੇ ਮੇਰੀ ਗੱਲ ਸੁਣ ਪੁੱਤ, ਵੇਖ ਸਵਾਤੇ ਉੱਠ ਕੇ ਥੋੜਾ ਬਹੁਤਾ ਕੰਮ ਕਰਿਆ ਕਰ, ਉਹ ਕੱਲੀ ਲੱਗੀ ਰਹਿੰਦੀ ਆ, ਫਿਰ ਇਹ ਕੰਮ ਤੋਂ ਹੀ ਘਰ ਲੜਾਈਆਂ ਪੈ ਜਾਂਦੀਆਂ ਹੁੰਦੀਆਂ ਵਾ।
ਹਾਂਜੀ, ਨਹੀਂ ਮੰਮੀ, ਕੋਈ ਗੱਲ ਨਹੀਂ, ਮੈਂ ਕੰਮ ਸਵਖਤੇ ਉੱਠ ਜਿਆ ਕਰੂੰਗੀ। ਤੁਹਾਨੂੰ ਦੱਸੀ ਤੇ ਹੈਗੀ ਪ੍ਰੋਬਲਮ, ਅੱਜ ਮੈਥੋਂ ਉਹਦੇ ਕਰਕੇ ਨਹੀਂ ਉੱਠਿਆ ਗਿਆ।
ਆਹੋ, ਚੱਲ ਅੱਜ ਦੀ ਤੇ ਮੈਂ ਕੋਈ ਗੱਲ ਨਹੀਂ ਕਰਨ ਡਈ, ਮੈਂ ਗਾੜੀ ਦੀ ਗੱਲ ਕਰਨ ਡਈ ਆਂ ਵੀ ਗਾੜੀ ਨਾਲ ਕੰਮ ਕਰਿਆ ਕਰ, ਫੇਰ ਉਹਨੇ ਨੂਸ਼ਾ ਬਿੰਨੀਆਂ ਕੱਢਿਆ ਕਰਨੀਆਂ, ਮੈਂ ਕੰਮ ਕਰਦੀ ਤੋਂ ਕਰੀ ਜਾਣ ਡਈ ਆ ਸਾਰਾ, ਤੇ ਫੇਰ ਉਹਨੇ ਕਹਿਣਾ ਵੀ ਆ।
ਨਾਲੇ ਮੰਮੀ, ਕੰਮ ਦੀ ਕੋਈ ਗੱਲ ਨਹੀਂ, ਤੁਹਾਨੂੰ ਪਤਾ ਹੀ ਆ, ਹੁਣ ਉਹਨਾਂ ਨੇ ਭਾਜੀ ਨਾਲ ਗੱਲ ਕਰ ਹੀ ਲੈਣੀ ਆ, ਤੁਹਾਂ ਵੀ ਕੀਤੀ ਹੋਣੀ ਆ। ਅੱਡ ਵਾਲਾ ਜਿਹੜਾ ਵਾ, ਆਪਾਂ ਘਰ ਤੋਂ ਹੋਈ ਵੱਖ ਜਾਣਾ ਮੰਮੀ, ਲੜਾਈ ਆਪੇ ਮੁੱਕ ਜਾਣੀ ਆ, ਕੋਈ ਲੜਾਈ ਹੋਣੀ ਨਹੀਂ ਆਪਣੀ।
ਨਾ ਗੁਰਮੀਤ, ਅੱਡ ਹੋਣ ਦੀ ਨਾ ਗੱਲ ਕਰ, ਉਹ ਰਘਬੀਰ ਨਹੀਂ ਉਹ ਮੰਨਦਾ। ਉਹ ਕਹਿੰਦਾ ਜੇ ਅੱਡ ਹੋਣ ਦੀ ਗੱਲ ਕੀਤੀ ਮੈਂ ਘਰ ਛੱਡ ਕੇ ਚੱਲ ਜੂੰਗਾ, ਪਰ ਮੈਂ ਇਹਨਾਂ ਨੂੰ ਨਹੀਂ ਜਾਣ ਦੇਣਾ। ਤੇ ਵੇ ਪੁੱਤ, ਜੇ ਵੱਡਾ ਭਰਾ ਅਬਦਮਾਨ ਕਰਨ ਡਿਆ ਤਾਂ ਉਹਦਾ ਅਬਦਮਾਨ ਝੱਲੀਦਾ ਹੁੰਦਾ, ਕਰੀਦਾ ਹੁੰਦਾ ਵਾ, ਉਹਨੂੰ ਮਾਣ ਦਈਦਾ ਹੁੰਦਾ ਪੁੱਤ। ਬਾਕੀ ਏਦਾਂ ਵੀ ਦੋਵੇਂ ਭਰਾ ਸਲਾਹ ਕਰਕੇ ਵੇਖ ਲੈਣਗੇ, ਜਿੱਦਾਂ ਉਹ ਕਰਨਗੇ ਠੀਕ ਕਰਨਗੇ। ਬਾਕੀ ਮੈਨੂੰ ਤਾਂ ਨਹੀਂ ਲੱਗਦਾ ਹੈਗਾ ਵੀ ਰਘਬੀਰ ਮੰਨੇ। ਤੇ ਬਾਕੀ ਵੇ ਜੇ ਤੁਸੀਂ ਬਲਜੀਤ ਤੋਂ ਕਹਿਣਾ ਤੇ ਬਲਜੀਤ ਅੱਗੇ ਨੂੰ ਸੁਧਰ ਗਈ ਆ, ਖਰਿਆ ਸੁਧਰ ਹੀ ਗਈ ਹੋਵੇ।
ਮੰਮੀ ਜੀ, ਉਹ ਤੁਹਾਡੀ ਸਾਰੀ ਗੱਲ ਠੀਕ ਆ, ਦੀਦੀ ਸੁਧਰ ਗਿਆ, ਪਰ ਜਿੱਡਾ ਵੱਡਾ ਕੰਮ ਹੋ ਗਿਆ ਨਾ, ਤੇ ਮੇਰੇ ਲਈ ਇਹ ਰਿਸਕ ਲੈਣਾ ਜਾਂ ਵਿਸ਼ਵਾਸ ਕਰਨਾ ਤੇ ਬਹੁਤ ਵੱਡੀ ਗੱਲ ਆ।
ਚੱਲ ਗੁਰਮੀਤ ਪੁੱਤ, ਇੱਕ ਮੌਕਾ ਵੀ ਦੇਣਾ ਚਾਹੀਦਾ ਇੱਕ ਬੰਦੇ ਨੂੰ, ਕੋਈ ਗੱਲ ਨਹੀਂ।
ਚਲੋ ਕੋਈ ਨਹੀਂ ਮੰਮੀ, ਵੇਖੀ ਜਾਊਗੀ ਜਿੱਦਾਂ ਹੋਊਗਾ।
ਆਹੋ, ਤੇ ਨਿਆਣੇ ਫਿਰ ਏਦਾਂ ਕਰ, ਨਿਆਣਿਆਂ ਨੂੰ ਦੁੱਧ ਦਾ ਉਹਨਾਂ ਦਾ ਗਰਮ ਕਰਕੇ ਤੇ ਬੋਤਲਾਂ 'ਚ ਪਾ, ਉਹਨਾਂ ਫੇਰ ਉੱਠ ਖਲੋਣਾ ਵਾ। ਜੇ ਰਾਤ ਰੋਂਦੇ ਰਹੇ ਨਾ ਬੁਖਾਰ ਨਾਲ, ਉਹਨਾਂ ਥੋੜਾ ਬਹੁਤਾ ਬੁਖਾਰ ਹੋਣਾ ਵਾ ਤੇ ਉਹਨਾਂ ਫੇਰ ਉੱਠ ਕੇ ਚਿੜਚਿੜ ਕਰਨਾ। ਉਹਨਾਂ ਨੂੰ ਟਾਈਮ ਨਾਲ ਦੁੱਧ ਗਰਮ ਕਰਕੇ ਦੇ ਤੇ ਉਹਨਾਂ ਮੈਂ ਦੁੱਧ ਪਿਆਲ ਦੋ, ਇੱਕ ਮੈਨੂੰ ਫੜਾ ਦੀ।
ਹਾਂਜੀ, ਨਹੀਂ ਮੰਮੀ ਜੀ, ਕੋਈ ਨਹੀਂ, ਮੈਂ ਜਾਨੀ ਆ ਰਸੋਈ 'ਚ ਮੂੰਹ ਹੱਥ ਧੋ ਲਾਂ, ਮੈਂ ਤੇ ਅਜੇ ਅੰਦਰੋਂ ਨਿਕਲ ਕੇ ਹੀ ਆਈ ਆ।
ਮੂੰਹ ਹੱਥ ਧੋ ਕੇ ਬੋਤਲਾਂ ਬਾਤਲਾਂ ਗਰਮ ਚੰਗੇ ਪਾਣੀ ਨਾਲ ਧੋ ਕੇ ਤੇ ਉਹਨਾਂ ਦਾ ਦੁੱਧ ਦੱਧ ਪਾ।
ਹਾਂਜੀ, ਮੈਂ ਬਾਲਦੀ ਬੋਤਲਾਂ ਉਹਨਾਂ ਦੀ।
ਏਦਾਂ ਕਰਦੀ, ਇਹ 'ਚ ਪਾਉਣੀ ਆ। ਆ ਮੁੰਡਾ ਤੇ ਥੋੜੇ ਦੁੱਧ ਪੀਂਦਾ ਵਾ, ਆ ਕੁੜੀ ਜ਼ਿਆਦਾ ਦੁੱਧ ਪੀਂਦੀ ਆ। ਮੁੰਡਾ ਤੇ ਕਮਜ਼ੋਰ ਜਿਹਾ ਹੀ ਆ, ਉਹਦੇ ਕੋਲ ਜ਼ਿਆਦਾ ਦੁੱਧ ਪੀਤਾ ਵੀ ਨਹੀਂ ਜਾਂਦਾ।
ਦੀਦੀ।
ਹਾਂ।
ਮੈਂ ਆਈ ਸੀ, ਮੈਂ ਆਪੇ ਦੁੱਧ ਬਣਾ ਲੈਣਾ ਸੀ ਬੱਚਿਆਂ ਦਾ।
ਤੇ ਕੋਈ ਗੱਲ ਨਹੀਂ, ਮੈਂ ਬਣਾ ਦਿੱਤਾ ਵਾ, ਫਿਰ ਕੀ ਹੋ ਗਿਆ? ਉਹ ਮੇਰੇ ਨਹੀਂ ਕੁਛ ਲੱਗਦੇ ਹੈਗੇ?
ਨਹੀਂ ਨਹੀਂ, ਉਹ ਕੋਈ ਗੱਲ ਨਹੀਂ, ਤੁਸੀਂ ਪਾ ਦਿਓ ਫਰਾਈ ਪੈਨ 'ਚ, ਬੱਚੇ ਅਜੇ ਸੁੱਤੇ, ਉਹਨਾਂ ਨੇ ਪੀਣਾ ਨਹੀਂਗਾ।
ਗੁਰਮੀਤ, ਮੈਨੂੰ ਪਤਾ ਵਾ ਤੂੰ ਮੇਰੇ ਤੇ ਯਕੀਨ ਨਹੀਂ ਕਰਦੀ ਤੇ ਮੈਂ ਬਹੁਤ ਕੁਝ ਕੀਤਾ ਵੀ ਆ, ਪਰ ਇਹ ਬੰਦਾ ਕਦੀ ਬਦਲ ਨਹੀਂ ਸਕਦਾ। ਹੁਣ ਮੈਂ ਬਦਲ ਗਈ ਆ, ਇੰਨਾ ਤਾਂ ਯਕੀਨ ਤੂੰ ਮੇਰੇ ਤੇ ਕਰ ਹੀ ਸਕਦੀ ਆ ਨਾ।
ਨਹੀਂ ਦੀਦੀ, ਯਕੀਨ ਵਾਲੀ ਗੱਲ ਨਹੀਂ, ਬੋਤਲਾਂ 'ਚ ਦੁੱਧ ਖਰਾਬ ਹੋ ਜਾਊਗਾ। ਚਲੋ ਇੰਨਾ ਵੀ ਮੌਸਮ ਨਹੀਂ ਖਰਾਬ ਹੋਇਆ, ਸਮੈਲ ਛੱਡ ਜਾਂਦਾ ਪਲਾਸਟਿਕ ਦੀਆਂ ਬੋਤਲਾਂ ਫੇਰ ਵੀ।
ਤੂੰ ਮੈਨੂੰ ਇਹ ਦੱਸ, ਹੁਣੇ ਤੇ ਪਾ ਕੇ ਰੱਖਿਆ ਵਾ ਤੇ ਹੁਣੇ ਉਹਨਾਂ ਨੂੰ ਪਿਆਲ ਦੇਣਾ ਵਾ, ਤੇ ਖਰਾਬ ਕਿਹੜੇ ਹਿਸਾਬ ਨਾਲ ਹੋ ਜਾਊਗਾ?
ਦੀਦੀ, ਬੱਚੇ ਸਾਰੀ ਰਾਤ ਨਹੀਂ ਸੁੱਤੇ ਤੇ ਹੁਣ ਉਹਨਾਂ ਨੇ ਕੀਤਾ ਕਦੋਂ ਉੱਠਣਾ ਵਾ, ਮਸਾਂ ਹੀ ਟਿਕੇ ਆ। ਮੈਂ ਤੇ ਤੁਹਾਨੂੰ ਇਸ ਕਰਕੇ ਬੋਲਣ ਡਈ ਹਾਂ ਵੀ ਤੁਸੀਂ ਉਹ 'ਚ ਹੀ ਪਾ ਦਿਓ ਨਾ ਦੁੱਧ, ਆਪਾਂ ਫਿਰ ਉਦੋਂ ਪਾ ਲਾਂਗੇ।
ਚੱਲ ਠੀਕ ਆ, ਜੇ ਤੈਨੂੰ ਨਹੀਂ ਨਾ ਯਕੀਨ ਤੇ ਮੈਂ ਤੈਨੂੰ ਨਾ ਪੀ ਕੇ ਵਿਖਾਲ ਦਿੰਨੀ ਆ, ਉਦਾਂ ਫੇਰ ਤਾਂ ਤੈਨੂੰ ਯਕੀਨ ਆ ਜਾਊਗਾ ਨਾ। ਇੱਥੇ ਹੀ ਰਹੀਂ। ਜਿੰਨਾ ਮਰਜ਼ੀ ਬੰਦਾ ਭਾਵੇਂ ਵੱਢਿਆ ਕੱਟਿਆ ਜਾਵੇ, ਪਰ ਤੁਹਾਨੂੰ ਯਕੀਨ ਨਹੀਂ ਆਉਂਦਾ। ਦੱਸ, ਜੇ ਉਹ ਮੇਰੇ ਨਾਲ ਵੀ ਮਾਸਾ ਪਿਆਰ ਕਰ ਲੈਣਗੇ ਤੇ ਫੇਰ ਕੀ ਹੋ ਜਾਊਗਾ? ਤੁਹਾਡਾ ਇਰਾਦਾ ਨਹੀਂ ਆ ਵੀ ਬੱਚਿਆਂ ਦਾ ਪਿਆਰ ਮੇਰੇ ਨਾਲ ਪਵੇ। ਠੀਕ ਹੈ ਨਾ? ਦੋਵਾਂ ਸ਼ੀਸ਼ੀਆਂ ਦਾ ਪਾ ਲਿਆ ਹੀ, ਵੇਖ ਲੈ ਹੁਣ। ਵੇਖ ਲਿਆ, ਆ ਗਿਆ ਯਕੀਨ? ਹੁਣ ਤੂੰ ਤੇ ਮੰਨ ਜਾ ਵੀ ਮੈਂ ਤੇਰੇ ਬੱਚਿਆਂ ਦਾ ਬੁਰਾ ਨਹੀਂ ਚਾਹੁੰਦੀ। ਜਦੋਂ ਚਾਹੁੰਦੀ ਹੈ ਨਾ, ਉਦੋਂ ਚਾਹੁੰਦੀ ਸੀ, ਮੇਰੀ ਮੱਤ ਤੇ ਪਰਦਾ ਪਿਆ ਸੀ। ਪਰ ਹੁਣ ਮੈਨੂੰ ਨਾ ਅਕਲ ਆ ਗਈ ਹੈ ਜੇਲ੍ਹ 'ਚ ਰਹਿ ਕੇ। ਜਦੋਂ ਬੰਦਾ ਆਪਣਾ ਪਛਤਾਵਾ ਕਰਨਾ ਚਾਹਵੇ ਨਾ, ਉਹਨੂੰ ਪਛਤਾਵਾ ਕਰ ਲੈਣ ਦੇਈਦਾ ਹੋਈਦਾ ਵਾ। ਪਰ ਤੂੰ ਹੁਣ ਵੀ ਹਰ ਮੇਰੇ ਤੇ ਏਦਾਂ ਸ਼ੱਕ ਕਰੀ ਜਾਂਦੀ ਆ, ਏਦਾਂ ਤੇਰਾ ਮੇਰਾ ਤੇ ਬੱਚਿਆਂ ਦਾ ਕਿੱਦਾਂ ਪਿਆਰ ਪਊਗਾ?
ਨਹੀਂ ਦੀਦੀ, ਮੈਂ ਸ਼ੱਕ ਨਹੀਂ ਕੀਤਾ ਸੀ, ਤੁਸੀਂ ਮੇਰੀ ਗੱਲ ਦਾ ਮਤਲਬ ਹੀ ਗਲਤ ਸਮਝ ਗਏ ਆ। ਮੈਂ ਤੇ ਉਦਾਂ ਹੀ ਕਿਹਾ ਸੀ, ਜੇ ਇਹੀ ਗੱਲ ਆ ਨਾ ਤੇ ਮੈਂ ਇਹ ਬੋਤਲਾਂ 'ਚ ਦੁੱਧ ਪਿਆ ਰਹਿਣ ਦੋ, ਬੱਚੇ ਉੱਠਣਗੇ ਤੇ ਮੈਂ ਪਿਆ ਲਾਂਗੀ, ਤੁਸੀਂ ਹੋਰ ਦੁੱਧ ਬਣਾ ਦਿਓ। ਇਦਾਂ ਦੀ ਤੇ ਕੋਈ ਗੱਲ ਹੀ ਨਹੀਂ ਹੈਗੀ।
ਗੁਰਮੀਤ, ਤੈਨੂੰ ਮੇਰੇ ਤੇ ਯਕੀਨ ਹੈ ਹੀ ਨਹੀਂ, ਤਾਂ ਹੀ ਤੂੰ ਆਣ ਕੇ ਕਹਿਤਾ ਵੀ ਬੋਤਲਾਂ 'ਚ ਦੁੱਧ ਕੱਢ ਦੋ, ਮੈਂ ਦੁਬਾਰਾ ਬਣਾ ਲੂੰਗੀ। ਯਕੀਨ ਹੁੰਦਾ ਨਾ, ਹਾਂ ਗੱਲ ਨਾ ਮੈਨੂੰ ਕਹਿੰਦੀ। ਤੂੰ ਮੇਰੇ ਦਿਲ ਤੇ ਨਾ ਛੁਰੀ ਚਲਾਈ ਅੱਜ, ਜਿਹੜੀ ਮੇਰੇ ਕੋਲ ਜਰੀ ਨਹੀਂ ਜਾਣ ਡਈ ਹੈਗੀ। ਇੰਨਾ ਵੀ ਯਕੀਨ ਨਹੀਂ ਹੈਗਾ ਘਰ 'ਚ ਰਹਿ ਕੇ।
ਨਹੀਂ ਦੀਦੀ, ਮੈਂ ਤੁਹਾਨੂੰ ਆਖਣ ਤੇ ਡਈ ਆ ਵੀ ਕੋਈ ਨਹੀਂ, ਤੁਸੀਂ ਦੁੱਧ ਫੇਰ ਬਣਾ ਦਿਓ ਜੇ ਇਹੋ ਹੀ ਗੱਲ ਆ ਤੇ। ਮੈਂ ਕਦੋਂ ਕਿਹਾ ਵੀ ਮੈਂ ਵਿਸ਼ਵਾਸ ਨਹੀਂ ਤੁਹਾਡੇ ਤੇ ਕਰਦੀ?
ਵਿਸ਼ਵਾਸ ਤੇ ਹੈ ਹੀ ਨਹੀਂ ਨਾ ਤੈਨੂੰ ਮੇਰੇ ਤੇ। ਜੇ ਤੈਨੂੰ ਮੇਰੇ ਤੇ ਵਿਸ਼ਵਾਸ ਹੀ ਨਹੀਂ ਨਾ ਹੈਗਾ ਤੇ ਮੈਂ ਘਰ ਛੱਡ ਕੇ ਹੀ ਚਲ ਜਾਂਦੀ ਆ। ਮੈਂ ਇੱਥੇ ਰਹਿ ਕੇ ਕਰਨਾ ਕੀ ਆ, ਜੇ ਸਾਰੇ ਮੇਰੇ ਤੇ ਸ਼ੱਕ ਕਰੀ ਜਾਣ ਡੇ ਆ? ਜੇ ਕਹਿੰਦੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ ਨਾ, ਤੇ ਜੇ ਕੋਈ ਘਰ ਨਾ ਆਉਂਦਾ ਵੇ ਤੇ ਫੇਰ ਉੱਥੇ ਕੀ ਕੀਤਾ ਜਾਵੇ? ਦੱਸ ਪਹਿਲਾਂ ਮੈਨੂੰ।
ਨਹੀਂ ਦੀਦੀ, ਇੰਨਾ ਤੁਸੀਂ ਕਿਉਂ ਪਰੇਸ਼ਾਨ ਹੋਣ ਡਏ ਆ, ਇੰਨਾ ਦੁਖੀ ਹੋਣ ਡਏ ਆ? ਏਦਾਂ ਦੀ ਤੇ ਕੋਈ ਮੇਰੇ ਮਨ 'ਚ ਗੱਲ ਹੀ ਨਹੀਂ ਹੈਗੀ ਸੀ। ਨਾ ਦੀਦੀ, ਏਦਾਂ ਨਾ ਕਰੋ ਤੁਸੀਂ।
ਜੇ ਤੈਨੂੰ ਮੇਰੇ ਤੇ ਵਿਸ਼ਵਾਸ ਆ ਨਾ, ਤੇ ਬੱਚਿਆਂ ਨੂੰ ਦੁੱਧ ਪਿਆ ਮੇਰੇ ਸਾਹਮਣੇ। ਤੇ ਕਈ ਵਾਰੀ ਬੱਚੇ ਨਾ ਸੁੱਤੇ ਪਏ ਵੀ ਪੀ ਲੈਂਦੇ ਹੁੰਦੇ ਆ।
ਬਸ ਦੀਦੀ ਬਸ, ਕੋਈ ਨਾ।
ਲੈ ਆ ਗਈ ਉਹ ਮੇਰੀਆਂ ਗੱਲਾਂ ਦੇ ਵਿੱਚ। ਉਹ ਤੈਨੂੰ ਕੀ ਲੱਗਦਾ ਸੀ ਮੈਂ ਤੇਰੇ ਨਿਆਣਿਆਂ ਨੂੰ ਜ਼ਹਿਰ ਦਊਂਗੀ? ਉਹ ਜ਼ਹਿਰ ਨਹੀਂ ਮੈਂ ਦਿੰਦੀ, ਮਿੱਠਾ ਜ਼ਹਿਰ ਦਊਂਗੀ। ਇਹ ਜਿਹੜੇ ਹੌਲੀ ਹੌਲੀ ਨਾ ਉਹਨਾਂ ਨੇ ਤੇ ਨਹੀਂ ਮਰਨਾ, ਉਹ ਮਰਨਾ ਤੁਸੀਂ ਆ। ਆ ਜਿਹੜੀ ਦਾਦੀ ਕਹਿੰਦੀ ਸੀ ਨਾ ਮੈਨੂੰ ਪੋਤਾ ਚਾਹੀਦਾ, ਪੋਤਾ ਚਾਹੀਦਾ, ਇਸੇ ਮੂੰਹ ਨਾਲ ਕੋਸੂਗੀ ਤੈਨੂੰ ਵੀ ਮੈਂ ਪੋਤਾ ਮੰਗ ਕਿਉਂ ਲਿਆ, ਤੇ ਤੂੰ ਵੀ ਇਸੇ ਮੂੰਹ ਨਾਲ ਆਖੇਂਗੀ ਵੀ ਮੈਂ ਔਲਾਦ ਮੰਗੀ ਕਿਉਂ ਆ।
ਮੀਤ, ਮੁੰਡਾ ਕਿੱਥੇ ਆ?
ਮੰਮੀ ਜੀ ਬਾਹਰ ਖੇਲਣ ਦਿਆ ਸੀ ਤੇ ਦੀਦੀ ਕਹਿੰਦੇ ਮੈਂ ਕੋਲ ਬਹਿਨੀ ਆ, ਤੂੰ ਜਾ।
ਵੇਖ ਲਾ ਮਨੀ, ਇਹ ਹੁਣ ਮਾਸਾ ਮੁੰਡੇ ਦਾ ਧਿਆਨ ਨਹੀਂ ਉਹ ਰੱਖਦੀ ਵੀ ਕਿੱਥੇ ਖੇਡਣ ਡਿਆ, ਕੀ ਕਰਨ ਡਿਆ, ਕੀ ਨਹੀਂ। ਦੁੱਧ ਪੀਵੇ, ਜੇ ਉਹਨੇ ਦੁੱਧ ਪੀਣਾ ਤਾਂ ਵੀ ਉਹਨੇ ਕਹਿਣਾ ਵੱਡੀ ਮੰਮਾ ਦੁੱਧ ਦੇ, ਜੇ ਉਹਨੇ ਬਾਥਰੂਮ ਕਰਨਾ ਤਾਂ ਵੀ ਵੱਡੀ ਮੰਮਾ ਕਰਾ ਕੇ ਆ। ਇਹ ਐ ਸਿਰੋਂ ਇਹਦੇ ਸਿਰ ਤੇ ਜੂੰ ਨਹੀਂ ਉਹ ਸਰਕਦੀ, ਐਨ ਵਿਹਲੜ ਹੋਈ ਆ ਵੀ ਮੈਨੂੰ ਕੋਈ ਫਿਕਰ ਫਾਕਾ ਹੀ ਲਾ ਕੇ ਬਹਿ ਗਈ ਬੇਦਾ।
ਮੈਂ ਵੈਸੇ ਵਾਕਈ ਗੱਲ ਮੰਮੀ ਸਹੀ ਕਹਿਣ ਡਈ ਆ। ਗੁਰਮੀਤ, ਤੇਰਾ ਹਿਸਾਬ ਲਾਇਆ, ਤੂੰ ਮੁੰਡੇ ਦਾ ਮਾਸਾ ਖਿਆਲ ਨਹੀਂ ਕਰਦੀ। ਇਹੋ ਹੀ ਗਲਤੀ ਤੇਰੀ ਅੱਗੇ ਸੀ ਤੇ ਹੁਣ ਤੇਰੀ ਫੇਰ ਗਾੜੀ ਆਉਂਦੀ ਆ। ਉਹ ਭਾਬੀ ਵਿਚਾਰੀ ਖਿਆਲ ਰੱਖੇ।
ਤੇ ਗਲਤੀ ਵਾਲੀ ਕਿਹੜੀ ਗੱਲ ਆ? ਕਿਚਨ ਸਾਂਭਣ ਵਾਲੀ ਸੀ, ਉਹ ਕਹਿੰਦੇ ਤੂੰ ਸਫਾਈ ਕਰ ਲਾ। ਇੰਨਾ ਉਹ ਪਿਆਰ ਕਰਦੇ, ਜੇ ਉਹਨਾਂ ਕਿਹਾ ਖੇਡਣ ਡਿਆ ਤੇ ਮੈਂ ਲਾਗੇ ਖਿਆਲ ਰੱਖਣੀ ਆ, ਇਹ ਚ ਗਲਤੀ ਵਾਲੀ ਕਿਹੜੀ ਗੱਲ ਹੋ ਗਈ? ਫੇਰ ਕੀ ਹੋ ਗਿਆ? ਉਹ ਬਹੁਤ ਖਿਆਲ ਰੱਖਦੇ ਨੇ। ਨਾਲੇ ਉਹ ਕਿਹੜਾ ਕੰਜਰ ਮੇਰੇ ਕੋਲ ਆਉਂਦਾ, ਜੇ ਮੈਂ ਉਹਨੂੰ ਹੱਥ ਕਰਦੀ ਵੀ ਆ ਜਾ ਚੁੱਕਾਂ, ਦੀਦੀ ਦੇ ਗਲ ਲੱਗ ਜਾਂਦਾ ਵਾ।
ਤੇ ਫਿਰ ਨਿਆਣਾ ਦੇ ਹੁੰਦੇ ਆ, ਨਿਆਣਾ ਤੇ ਕੁੱਤਾ ਮੂੰਹ ਲਾਏਦਾ। ਜਦੋਂ ਰਹਿਣਾ ਹੀ ਨਿਆਣੇ ਨੇ ਭਾਬੀ ਕੋਲ ਵਾ ਤੇ ਭਾਬੀ ਦੇ ਜੱਸ ਕੋਣੇ ਆ, ਹੋਰ ਕਿਹਦੇ ਕੋਣੇ ਦੱਸ ਮੈਨੂੰ ਪਹਿਲਾਂ।
ਉਹਨੇ ਮਾਂ ਹੀ ਇਹਨੂੰ ਸਮਝਣ ਲੱਗ ਪਣਾ ਜੇ ਉਹ ਪਿਆਰ ਕਰਦੀ ਆ ਤੇ ਇਹਨੂੰ ਉਹਨੇ ਮੰਮੀ ਕਿਹਾ ਹੀ ਨਹੀਂ ਕਰਨਾ, ਫਿਰ ਆਪੇ ਗੱਲ ਚਾਚੀ ਬਣ ਕੇ ਰਹੂਗੀ ਇਹ।
ਤੇ ਉਹ ਤੇ ਅੱਗੇ ਹੀ ਤੁਹਾਡੀ ਭਾਬੀ ਨੂੰ ਵੱਡੀ ਮੰਮਾ ਵੱਡੀ ਮੰਮਾ ਹੀ ਬੋਲਦਾ, ਮੈਨੂੰ ਮਨੀ ਠੀਕ ਨਹੀਂ ਲੱਗਦਾ ਇੰਨਾ ਤੇ ਉਹ ਪਿਆਰ ਕਰਦੇ ਨੇ, ਉਹ ਤੇ ਮੁੰਡੇ ਦੀਆਂ ਲਾਲਾਂ ਚੱਟਦੇ ਨੇ, ਤੇ ਫਿਰ ਮੈਂ ਏਦਾਂ ਉਹਨਾਂ ਕੋਲੋਂ ਖੋਂਦੀ ਚੰਗੀ ਲੱਗਦੀ ਮੈਨੂੰ? ਇਹ ਦੱਸੋ ਪਹਿਲਾਂ।
ਪੁੱਤ ਕਿੱਥੇ ਸੱਟ ਲੱਗੀ ਆ? ਕਿੱਥੇ ਸੱਟ ਲੱਗੀ ਮੇਰੇ ਪੁੱਤ ਦੇ? ਹਾਏ ਵੇਲਾ, ਸਾਰਾ ਟੱਬਰ ਅੰਦਰ ਵੜ ਕੇ ਬੈਠਾ ਵਾ, ਕਿਤੇ ਮੁੰਡੇ ਦੇ ਸੱਟ ਲੱਗ ਗਈ, ਕਿਤੇ ਵੇਖਿਆ ਨਹੀਂ ਆ। ਚੱਲ ਆ ਮੇਰੇ ਪੁੱਤ ਦਾਈ।
ਦੱਸ ਇਹ ਚ ਕੀ ਗੱਲ ਹੋ ਗਈ ਆ? ਤੁਸੀਂ ਵੀ ਉਹ ਗੱਲ।
ਲੈ
ਵੇਲਾ ਗੁਰਮੀਤ, ਤੈਨੂੰ ਮਾਸਾ ਫਿਕਰ ਹੈ ਨਹੀਂਗਾ। ਮੁੰਡੇ ਦੇ ਲੱਗਦਾ ਸੱਟ ਲੱਗੀ ਹੈ ਤੇ ਭਾਬੀ ਵਿਚਾਰੀ ਬਾਹਰੋਂ ਚੁੱਕ ਕੇ ਲਿਆਈ ਆ।
ਇਹ ਮੇਰੀ ਗੱਲ ਸੁਣ ਮਨੀ, ਇਹਨੂੰ ਮੈਂ ਬੜਾ ਵੱਢਦੀ, ਹੁਣ ਇਹ ਆਖੇ ਨੀ ਲੱਗਦੀ। ਵੇਲਾ ਉਹ ਦੌੜੀ ਭੱਜੀ ਫਿਰਨ ਡਈ ਮੁੰਡੇ ਨਾਲ, ਇਹਨੂੰ ਆਵਾਜ਼ ਨਹੀਂ ਸੁਣੀ ਮਾਂ ਹੋ ਕੇ, ਤੇ ਉਹ ਵੇਲਾ ਕਿੱਦਾਂ ਲੈ ਕੇ ਆਈ ਮੁੰਡੇ ਨੂੰ। ਉਹ ਗੱਲ ਕਰਨ ਦੇ ਤੇ ਉਹ ਗੱਲ ਹੋਈ ਓ।
ਵੇਲਾ ਆਪਾਂ ਗੱਲ ਹੀ ਕਰਨੇ ਤੇ ਉਹ ਸੱਚੀ ਗੱਲ, ਵੇਲਾ ਸੱਟ ਲੱਗੀ ਮੁੰਡੇ ਦੇ।
ਇਹਨੂੰ ਪਰਵਾਹ ਹੀ ਨਹੀਂ ਕੋਈ ਮੁੰਡੇ ਦੀ।
ਲੈ ਮੈਂ ਵੇਖਾਂ ਭਾਬੀ ਜਾ ਕੇ।
ਪੁੱਤ ਰਾਜੇ ਕਿੱਥੇ ਸੱਟ ਲੱਗ ਗਈ? ਆਖ ਆਪਣੇ ਪੁੱਤ ਨੂੰ ਮੈਂ ਚੁੱਕਾਂ। ਉਰੇ ਆ, ਉਰੇ ਆ, ਮੈਂ ਚੁੱਕਾਂ। ਹਾਂ ਹੈ, ਤੂੰ ਤੇ ਮੰਮਾ ਦਾ ਹੀ ਬਣ ਗਿਆ ਹੈ।
ਵੇਖ ਲਓ ਦੀਦੀ, ਹੁਣੇ ਅਜੇ, ਹਾਏ ਮੈਂ ਮਰ ਜਾ, ਕਿੱਥੋਂ ਸੱਟ ਲੱਗ ਗਈ। ਹੁਣੇ ਅਜੇ ਨਾ ਮਨੀ ਮੈਨੂੰ ਗੁੱਸੇ ਹੋਣ ਡਿਆ। ਸੱਚੀ ਦੀਦੀ, ਇੰਨਾ ਤੁਹਾਡਾ ਕਰਦਾ ਵਾ ਨਾ, ਵੇਖ ਲੈ ਮੈਨੂੰ ਤੇ ਭੁੱਲ ਹੀ ਗਿਆ ਵਾ ਇਹ।
ਚੱਲ ਗੁਰਮੀਤ, ਹਾਏ ਹੱਥ ਨਾ ਲਾ।
ਨਹੀਂ ਕਿੱਥੇ ਲੱਗ ਗਈ ਮੁੰਡੇ ਨੂੰ ਸੱਟ?
ਆ ਮੰਮੀ, ਮਾੜੀ ਜਿਹੀ ਲੱਤ ਤੇ ਰਗੜ ਲੱਗ ਗਈ ਆ।
ਹਾਂ ਹਾਏ ਵੇ।
ਵੇਖ ਲਾ।
ਹਾਏ ਨਾ ਹੱਥ ਲਾਓ।
ਹੱਥ ਨਾ ਲਾਓ ਮੰਮੀ।
ਨਹੀਂ ਟੂਬ ਲਾ ਦੇਣੀ ਕੋਈ, ਤੇਲ ਤੂਲ ਲਾਉਣਾ ਸੀ।
ਹਾਏ ਮੰਮੀ, ਧੂਪ ਨਹੀਂ ਲਾਉਣੀ ਹੈਗੀ, ਧੂਪ ਨਾਲ ਨਾ ਇਹਨੂੰ ਸਾੜ ਪੈ ਜਾਣਾ ਵਾ।
ਤੇ ਗਿਰੀ ਦਾ ਤੇਲ ਹੀ ਮਾਸਾ ਲਾ ਦੇਣਾ ਸੀ ਮੁੰਡੇ ਦੇ, ਆਕੜ ਪੈ ਜਾਣਾ ਵਾ ਰਗੜਨਾ।
ਕੋਈ ਨਹੀਂ।
ਮੇਰੇ ਕੋ ਤੇ ਆਉਣ ਹੀ ਨਹੀਂ ਡਿਆ, ਮੈਂ ਕਿਹਾ ਲਿਆ ਮੈਂ ਗੋਦੀ ਪਾਵਾਂ।
ਨਹੀਂ ਤੇਰੇ ਕੋ ਕਿਉਂ ਨਾ ਵਾ, ਤੂੰ ਤੇ ਕਰੇ ਤਾਂ ਤਾਂ ਹੀ ਆਵੇ। ਆਵੇ ਕਿੱਦਾਂ ਪਿਆਰ ਕਰਨ ਡਿਆ ਵਾ।
ਤੇ ਕਰੇ ਤਾਂ ਹੀ ਆਵੇ। ਆਹੋ, ਜਦੋਂ ਭਾਬੀ
ਆ ਉਧਰ ਵੇਖੋ।
ਹੈਂ,
ਵਿਚਾਰੀ ਇੰਨਾ ਉਹਨੂੰ ਤੇ ਕਰਦੀ ਹੈ ਤੇ ਭਾਬੀ ਕੋ ਜਾਣਾ, ਤੇਰੇ ਕੋ ਥੋੜਾ ਆਉਣਾ ਉਹਨੇ।
ਤੈਨੂੰ ਤਾਂ ਕੋਈ ਪਰਵਾਹ ਹੀ ਨਹੀਂਗੀ, ਸੱਟ ਲੱਗੀ ਚਾਹੇ ਨਹੀਂ ਸੱਟ ਲੱਗੀ।
ਆਹੋ
ਆ ਵੇਖ ਲਾ ਹੁਣ, ਏਦਾਂ ਪਿਆਰ ਕਰੀਦਾ ਨਿਆਣੇ ਨੂੰ।
ਚਲੋ ਮੰਮੀ, ਕੋਈ ਗੱਲ ਨਹੀਂ।
ਲੈ ਭਾਬੀ, ਮੈਂ ਟੂਬ ਲਾਉਣਾ, ਲਿਆ ਇੱਥੋਂ ਫੜ ਕੇ ਨਾ, ਟੂਬ ਇੱਥੇ ਪਈ ਹੋਣੀ ਆ।
ਨਹੀਂ ਮਨੀ, ਟੂਬ ਨਹੀਂ ਲਾਉਣੀ ਹੈਗੀ, ਟੂਬ ਨਾਲ ਨਾ ਇਹਦੇ ਸਾੜ ਪੈਣਾ ਵਾ।
ਹਾਂ
ਮੈਨੂੰ ਕੋਈ ਨਹੀਂ, ਆਪੇ ਤੇਲ ਲਾ ਕੇ ਮਾੜੀ ਜਿਹੀ ਬਾਅਦ ਚ ਹਲਦੀ ਲਾ ਦੂੰਗੀ ਜਦੋਂ ਇਹ ਸੌਂ ਜਾਊਗਾ ਨਾ। ਇਹ ਜਿਹੜੇ ਲੱਤ ਨੂੰ ਹੱਥ ਨਹੀਂ ਨਾ ਲਾਉਣ ਦਿੰਦਾ, ਇਸ ਲੱਥੇ ਨੇ ਭੱਜੇ ਫਿਰਨਾ, ਵੇਖੀ ਸਹੀ।
ਚੱਲ ਮੇਰਾ ਪੁੱਤ ਭੱਜਾ ਫਿਰੇ, ਮੇਰੇ ਜਿਹੜਾ ਕੋ ਸੱਟ ਲੱਗ ਜਾਂਦੀ ਮੇਰਾ ਤਾਂ ਆਪ ਜੀ ਨੂੰ ਕੁ ਹੁੰਦਾ, ਪਰ ਇਹ ਨੀ ਧਿਆਨ ਰੱਖਦੀ, ਭਾਵੇਂ ਕਾਕਾ ਗੁੱਸਾ ਕਰ ਤੇ ਭਾਵੇਂ ਗਿਲਾ ਕਰ।
ਦੀਦੀ, ਓਦਾਂ ਨਾ ਵੇਖ ਲਓ, ਮੇਰੀ ਗੋਦੀ 'ਚ ਇਹਨੇ ਚੂੰ ਚੂੰ ਕਰਦੇ ਹੀ ਰਹਿਣਾ ਜੇ ਕੋਈ ਵੀ ਪ੍ਰੋਬਲਮ ਹੋਵੇ। ਤੁਹਾਡੇ ਕੋ ਆਣ ਕੇ ਕਿੱਦਾਂ ਤੁਹਾਡੀ ਹਿੱਕ ਨਾ ਲੱਗਾ ਵਾ।
ਉਹ ਗੁਰਮੀਤ, ਮੈਂ ਸੌ ਬਹਾਨੇ ਲਾ ਕੇ ਲਿਆਈ ਆ, ਕੀੜੀ ਦਾ ਆਟਾ ਡੁੱਲ ਗਿਆ। ਜਦੋਂ ਨਿਆਣੇ ਨੂੰ ਜਾ ਕੇ ਫੜੀਏ ਨਾ, ਹਾਏ ਹਾਏ ਕਈ ਹੋ ਗਿਆ ਏਦਾਂ ਕਹੀਏ ਤੇ ਨਿਆਣਾ ਸਗੋਂ ਰੋਣ ਲੱਗ ਪੈਂਦਾ। ਮੈਂ ਕਿਹਾ ਕੋਈ ਨੀ ਪੁੱਤ, ਕੀੜੀ ਦਾ ਆਟਾ ਡੁੱਲ ਗਿਆ ਵਾ ਰਾਹ 'ਚ, ਮੈਂ ਇਹੋ ਕਹਿੰਦੀ ਆਈ ਆ, ਤੇ ਤਾਂ ਕਰਕੇ ਉਹ ਚੁੱਪ ਵਾ ਵੀ ਉਹਨੂੰ ਪਤਾ ਵੀ ਕੀੜੀ ਦਾ ਆਟਾ ਹੀ ਡੁੱਲਾ ਵਾ, ਸੱਟ ਨੀ ਗੀ ਲੱਗੀ, ਤੇ ਨਾ ਉਹਨੂੰ ਮੈਂ ਮਹਿਸੂਸ ਹੀ ਹੋਣ ਦਿੱਤਾ ਵਾ।
ਸੱਚੀ ਦੀਦੀ, ਮੈਨੂੰ ਤੇ ਪਤਾ ਹੀ ਨਹੀਂ ਲੱਗਦਾ ਵੀ ਕਿੱਥੇ ਮੇਰੇ ਨਿਆਣੇ ਨੂੰ ਸੱਟ ਲੱਗ ਜਾਂਦੀ ਤੇ ਕਿੱਥੇ ਠੀਕ ਹੋ ਜਾਂਦਾ ਵਾ।
ਪੀੜ ਤੇ ਨਹੀਂ ਹੁੰਦੀ ਮੇਰੇ ਪੁੱਤ ਦੇ? ਪੀੜ ਹੁੰਦੀ ਆ?
ਵੇਖ ਲਾ ਮੰਮੀ, ਕੁਝ ਸਾਲ ਪਹਿਲਾਂ ਭਾਬੀ ਸਾਡੇ ਨਾਲ ਕੀ ਕੁਛ ਕਰਦੀ ਰਹੀ ਹੈ, ਹਨਾ, ਤੇ ਅੱਜ ਉਹਦਾ ਮੋਹ ਪਿਆਰ ਵੇਖ ਕੇ ਤੇ ਮੈਨੂੰ ਵੀ ਲੱਗਦਾ ਵੀ ਵਾਕਈ ਗੱਲ ਬਹੁਤ ਜ਼ਿਆਦਾ ਬਦਲ ਗਈ ਭਾਬੀ ਪਹਿਲਾਂ ਨਾਲੋਂ।
ਉਹ ਪੁੱਤ ਟਾਈਮ ਹੁੰਦਾ, ਕੋਈ ਮਾੜਾ ਟਾਈਮ ਆ ਜਾਂਦਾ ਵਾ ਬੰਦੇ ਤੇ ਪਰ ਇਹ ਵੀ ਉਹ ਭੁੱਲਦਾ ਤਾਂ ਨਹੀਂ ਜਿਹੜਾ ਆਇਆ ਹੁੰਦਾ ਵਾ। ਪਰ ਇਹੋ ਹੀ ਮੈਨੂੰ ਬੜਾ ਵੀ ਹੁਣ ਸੁਧਰ ਕੇ ਵੇਲਾ ਇਹਨੂੰ ਗੁਰਮੀਤ ਨੂੰ ਕੋਈ ਪਤਾ ਨਹੀਂ ਹੁੰਦਾ ਵੀ ਮੁੰਡਾ ਕਿੱਥੇ ਆ, ਕੁੜੀ ਕਿੱਥੇ ਆ। ਤੁਹਾਨੂੰ ਤੁਸੀਂ ਤਾਂ ਕੁਆਰਿਆਂ ਵਾਂਗੂ ਫਿਰਦੇ ਜੇ, ਕੁੜੀ ਜਿਹੜੀ ਉਹ ਤਾਏ ਦੀ ਲਾਡਲੀ ਤੇ ਮੁੰਡਾ ਜਿਹੜਾ ਉਹ ਤਾਈ ਦਾ ਲਾਡਲਾ, ਤੁਹਾਨੂੰ ਕੋਈ ਫਿਕਰ ਨਹੀਂ ਫਾਕਾ ਨਹੀਂ। ਵੇਲਾ ਕਿੰਨਾ ਭਾਰ ਉਹਨਾਂ ਨੇ ਤੁਹਾਡੇ ਨਾਲ ਵਡਾਤਾ ਵਾ, ਤੁਹਾਨੂੰ ਕੋਈ ਹੈਗੀ ਚਿੰਤਾ ਉਹਨਾਂ ਦੀ?
ਉਹ ਤੇ ਗੱਲ ਸਹੀ ਆ ਮੰਮੀ, ਬਿਲਕੁਲ ਗੱਲ ਤੁਹਾਡੀ ਸਹੀ ਆ। ਨਹੀਂ ਜਿੱਦਾਂ ਮੈਂ ਕੁਝ ਸਾਲ ਪਹਿਲਾਂ ਫੈਸਲਾ ਲੈ ਲਿਆ ਸੀ, ਮੈਂ ਸੋਚਿਆ ਸੀ ਵੀ ਵੀਰ ਨਾਲੋਂ ਅੱਡੋ ਅੱਡ ਹੋ ਜਾਂਦੇ ਆ, ਤੇ ਜੇ ਅਸੀਂ ਅੱਜ ਅੱਡੋ ਅੱਡੀ ਹੋਏ ਹੁੰਦੇ ਤੇ ਅੱਜ ਸਾਡੇ ਨਾਲ ਕਿੰਨਾ ਮੋਹ ਪਿਆਰ ਇੰਨਾ ਸਾਡਾ ਬਣਨਾ ਸੀ।
ਨਾ ਪੁੱਤ, ਇਕੱਠਿਆਂ ਵਰਗੀ ਤਾਂ ਕੋਈ ਬਰਕਤ ਨਹੀਂ ਗੀ। ਚਲੋ ਗਾੜੀ ਪ੍ਰਮਾਤਮਾ ਨੇ ਮਿਹਰ ਕੀਤੀ, ਤੁਸੀਂ ਇਕੱਠੇ ਜੇ। ਥਪਾਕ ਵਰਗਾ ਤਾਂ ਕੋਈ ਕੰਮ ਹੈ ਹੀ ਨਹੀਂਗਾ। ਥਪਾਕ ਸਲੂਕ ਜਿੱਥੇ ਉੱਥੇ ਹੀ ਬਰਕਤਾਂ ਵਾ ਘਰ ਦੀਆਂ।
ਆਹੋ ਚਲੋ ਇਹ ਵੀ ਮੈਂ ਸੋਚਦਾ ਵਾਂ ਮਹਾਰਾਜ ਸਾਡੇ ਪਰਿਵਾਰ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਜੇ ਭਾਬੀ ਨੇ ਅਗਰ ਗਲਤੀ ਕੀਤੀ ਆ ਨਾ ਤੇ ਹੋ ਸਕਦਾ ਸਾਡੇ ਵਾਸਤੇ ਚੰਗਾ ਹੀ ਹੋ ਗਿਆ ਹੋਵੇ ਇਹ ਕੰਮ।
ਹਾਂ ਹੋਰ ਹੁਣ ਵੇਖਾ ਕਿੰਨਾ ਤੇ ਇਹ ਕਰਦੀ ਆ।
ਆਹੋ
ਚਲੋ ਗਲਤੀਆਂ ਫਿਰ ਇਨਸਾਨ ਕੋਈ ਹੁੰਦੀਆਂ ਵਾ।
ਬਿਲਕੁਲ ਬਿਲਕੁਲ। ਅਗਰ ਉਹਦਾ ਹਾਂ, ਜੇ ਅਸੀਂ ਉਹਨੂੰ ਮਾਫ ਕਰਤਾ ਨਾ ਤੇ ਉਹਨੇ ਫਿਰ ਉਹ ਮਾਫੀ ਦਾ ਕੋਈ ਗਲਤ ਨਜਾਇਜ਼ ਫਾਇਦਾ ਚੁੱਕਿਆ ਵੀ ਨਹੀਂ ਹੈ ਫਿਰ ਉਹਨੇ ਇਸ ਗੱਲ ਦਾ।
ਚਲੋ ਅਸੀਂ ਤਾਂ ਸੁਧਰ ਗਈ ਸ਼ੁਕਰ ਵਾ।
ਉਹ ਵੀ ਫਿਰ ਪੂਰਾ ਬਦਲ ਕੇ ਦਿਖਾਇਆ ਉਹਨੇ, ਸੁਧਰ ਕੇ ਦਿਖਾਇਆ ਵੀ ਮੈਂ ਨਹੀਂ, ਅਗਰ ਕੋਈ ਮੇਰੇ ਕੋਲ ਗਲਤੀ ਹੋ ਗਈ ਆ ਤੇ ਦੁਬਾਰਾ ਮੈਂ ਕਰਨੀ ਨਹੀਂ ਉਹ।
ਆਹੋ ਹੋਰ ਵੇਖ ਪੁੱਤ, ਜਿੱਦਾਂ ਅੰਮ੍ਰਿਤ ਨੂੰ ਪਿਆਰ ਕਰਦੀ ਸੀ ਨਾ, ਉਹ ਤੋਂ ਵੱਧ ਕੇ ਦੋ ਗੁਣਾ ਰਾਜੇ ਨੂੰ ਜ਼ਿਆਦਾ ਪਿਆਰ ਕਰਦੀ ਹੈ।
ਹੋਰ ਕੀ।
ਮਾਸਾ ਨਹੀਂ ਉਹ ਚ ਹੈਗਾ ਵੀ ਚਾਹੇ ਉਹਨੂੰ ਮੈਂ ਮੇਰਾ ਪੁੱਤ ਵਾ ਇਹ, ਚਾਹੇ ਮੇਰੇ ਦੇਰ ਦਾ ਵਾ, ਉਹ ਇਹਨੂੰ ਸਗੋਂ ਜ਼ਿਆਦਾ ਉਹਦੇ ਨਾਲੋਂ ਵੀ ਤੇਹ ਕਰਦੀ ਹੈ।
ਜ਼ਿਆਦਾ ਕਰਦੀ ਆ।
ਆਹ।
ਸਗੋਂ ਜ਼ਿਆਦਾ ਤੇ ਕਰਦੀ ਆ। ਅਮਰਤ ਤੇ ਭਾਵੇਂ ਖਿਆਲ ਕਰੇ ਨਾ ਕਰੇ, ਪਰ ਰਾਜੇ ਦਾ ਵਸਾ ਨਹੀਂ ਖਾਂਦੀ ਮਿੰਟ ਵੀ ਕਿਤੇ।
ਨਾ ਨਾ, ਉਹ ਤੇ ਕਿਤੇ ਮੈਂ ਨਹੀਂ, ਮੈਂ ਸਗੋਂ ਵੇਖਦੀ ਰਹਿੰਦੀ ਆ, ਉਹ ਆਪ ਹੀ ਮੈਂ ਸਗੋਂ ਕਿਹਾ, ਮੈਂ ਕਿਹਾ ਮੈਂ ਆਰੇ ਲੱਗੀ ਰਹੂੰ, ਉਹ ਮੈਂ ਕੀ ਆਰੇ ਲੱਗਣਾ, ਉਹ ਮੇਰੇ ਤੋਂ ਵੀ ਜ਼ਿਆਦਾ ਆਰੇ ਲੱਗ ਗਈ।
ਨਾ। ਤੁਹਾਨੂੰ ਜ਼ਿਆਦਾ, ਤੁਹਾਨੂੰ ਤੇ ਫਿਕਰ ਫਾਕਾ ਹੀ ਨਹੀਂ ਆ, ਨਾ ਗੁਰਮੀਤ ਨੂੰ ਫਿਕਰ ਫਾਕਾ ਤੇ ਨਾ ਤੁਹਾਨੂੰ ਫਿਕਰ ਫਾਕਾ। ਉਹ ਤੁਹਾਨੂੰ ਜ਼ਿਆਦਾ ਤੇ ਉਹ ਮੋਹ ਕਰਦੀ ਆ।
ਨਹੀਂ, ਫਿਕਰ ਤਾਂ ਮੈਨੂੰ ਫਿਕਰ ਤਾਂ ਬੜਾ ਵਾ, ਇਹ ਤੇ ਨਹੀਂ ਵੀ ਮੈਨੂੰ ਬੱਚਿਆਂ ਦਾ ਫਿਕਰ ਨੀ ਗਾ, ਪਰ ਮੈਂ ਆਨੀ ਚੱਲ ਆਖੂਗੀ ਵੀ ਜੇ ਮੈਂ ਕਢਾਉਣ ਡਈ, ਸਾਰੇ ਕੰਮ ਮੈਂ ਕਰਨ ਡਈ ਆ ਤੇ ਇਹ ਧੂ ਧੂ ਕੇ ਫੜਦੀਆਂ ਵਾ, ਏਦਾਂ ਬੰਦਾ ਚੰਗਾ ਜਿਹਾ ਨਹੀਂ ਲੱਗਦਾ।
ਨਹੀਂ ਨਹੀਂ ਨਹੀਂ, ਫਿਰ ਉਹਦਾ ਮਾਣ ਵੀ ਰੱਖਣਾ ਪੈਂਦਾ।
ਹਾਂ, ਮਾਣ ਰੱਖਣਾ ਚਾਹੀਦਾ।
ਹਾਂ, ਵੱਡੀ ਭਰਜਾਈ ਆ, ਮੇਰਾ ਉਹਦਾ ਮਾਣ ਰੱਖੋ। ਮੈਂ ਗੁਰਮੀਤ ਨੂੰ ਵੀ ਇਹੋ ਗੱਲ ਸਮਝਾਉਂਦਾ ਰਹਿਣਾ ਰਾਤ ਦਿਨ।
ਚੱਲ ਪੁੱਤ, ਉਹ ਮਾਂ ਹੀ ਆ। ਮਾਂ ਹੀ ਆ।
ਹਾਂ, ਨਹੀਂ ਨਹੀਂ, ਮੈਂ ਮਾਂ ਹੀ ਕਹਿਣਾ ਵਾ ਵੀ ਮਾਂ ਹੀ ਆ ਚੱਲ।
ਤਾਏ ਚਾਚੇ ਮਾਂ ਪਿਓ ਹੀ ਹੁੰਦੇ ਆ।
ਹਾਂ।
ਹਾਏ ਹਾਏ, ਦੀਦੀ ਆਖੀ ਜਾਂਦੇ ਮੈਂ ਦਵਾਈ ਦਿੰਨੀ ਆ। ਮੁੰਡਾ ਤੇ ਅੱਗੇ ਹੀ ਕਮਜ਼ੋਰ ਜਿਹਾ ਵਾ ਤੇ ਉਹਨੂੰ ਤੇ ਰਗੜ ਇੰਨੀ ਲੱਗੀ ਆ, ਕੜਾ ਦੇ ਨਾਲ ਬੁਖਾਰ ਚੜ ਜਾਣਾ ਵਾ। ਨਾਲੇ ਮਾਂ ਪੁੱਤ ਇਹ ਵੀ ਮੇਰੇ ਦੁਆਲੇ ਹੁੰਦੇ ਵੀ ਤੂੰ ਮੁੰਡੇ ਦਾ ਧਿਆਨ ਨਹੀਂ ਦਿੰਦੀ। ਦੀਦੀ ਨੇ ਜਿਹੜੀ ਦਵਾਈ ਦੇਣੀ ਮੈਨੂੰ ਪਤਾ ਵਾ, ਉਹ ਮੋਹ ਪਿਆਰ ਦੇ ਵਿੱਚ ਮੁੰਡੇ ਨੂੰ ਪੀੜ ਨਾ ਹੋਵੇ, ਸਾੜ ਨਾ ਪਵੇ, ਤਕਲੀਫ ਨਾ ਕੋਈ ਹੋਵੇ, ਉਹਨਾਂ ਘਰੇਲੂ ਹੀ ਆਪਣੇ ਨੁਕਸੇ ਜੇ ਕਰੀ ਜਾਣੇ ਆ। ਤੇ ਉਹ ਤੇ ਟੂਪ ਇੰਨੀ ਵਧੀਆ, ਝੱਟ ਰਮਾਨ ਆ ਜਾਂਦਾ ਉਹਦੇ ਨਾਲ। ਆਵੇ ਦਵਾਈ ਵਾਲੇ ਡੱਬੇ 'ਚ ਨਹੀਂ ਤੇ ਇੱਥੇ ਪਈ ਆ, ਉਹਨੂੰ ਲਾਉਣੀ ਵਿਚਾਰੇ ਨੂੰ। ਦੀਦੀ, ਲਿਆਓ ਮੁੰਡੇ ਦੇ ਟਿਊਬ ਲਾਈਏ।
ਲੈ ਗੁਰਮੀਤ, ਤੂੰ ਟੂਬ ਹੁਣ ਲੈ ਕੇ ਆਈ ਐ? ਮੈਂ ਤੇ ਗਿਰੀ ਦਾ ਤੇਲ ਲਾ ਕੇ ਤੇ ਉਹਨੂੰ ਵਿਚਾਰੇ ਨੂੰ ਸਵਾਲ ਵੀ ਦਿੱਤਾ ਵਾ। ਬੜਾ ਕੜਾ ਜਿਹਾ ਪੈਣ ਡਿਆ ਸੀ ਤੇ ਰੋਂਦਾ ਸੀ ਵਿਚਾਰਾ।
ਅਕੜਾ ਕਰਕੇ ਤੇ ਦੀਦੀ ਮੈਂ ਲੈ ਕੇ ਆਈ ਆ, ਮਾਂ ਪੁੱਤ ਮੇਰੇ ਦਿਵਾਲੇ ਹੁੰਦੇ ਆ ਤੇ ਮੈਨੂੰ ਵੀ ਥੋੜੀਆਂ ਘੱਟ ਗਾਲਾਂ ਪੈਣਗੀਆਂ। ਮੈਂ ਤਾਂ ਆਖਿਆ ਮੈਂ ਟੂਬ ਲਾ ਦਿੰਨੀ ਆ।
ਪਰ ਚਲ ਹੁਣ ਉਹ ਸੌਂ ਹੀ ਗਿਆ ਵਾ ਤੇ ਫਿਰ ਜ਼ਰੂਰ ਉਹਨੂੰ ਠਾਲਣਾ? ਨਾਲੇ ਟੂਬ ਠੰਡੀ ਠੰਡੀ ਲੱਗਦੀ ਤੇ ਸਾੜ ਪੈਂਦਾ ਹੁੰਦਾ ਬਾਅਦ ਚ। ਤੇ ਨਾ ਏਦਾਂ ਕਰ, ਸੌਂ ਲੈਣ ਦੇ ਉਹਨੂੰ ਘੜੀ।
ਚੱਲ ਜੇ ਉੱਠੂਗਾ ਤੇ ਫਿਰ ਮੈਂ ਲਾ ਦਿੰਨੀ। ਮੈਂ ਤੇ ਟੂਬ ਲਿਆਈ, ਮੈਂ ਕਿਹਾ ਲਾਉਣੀ ਆ। ਐਡੀ ਛੇਤੀ ਸੌਂ ਗਿਆ ਦੀਦੀ, ਇਹਨੂੰ ਸੱਟ ਦੀ ਪੀੜ ਹੁੰਦੀ ਵਿਚਾਰੇ ਨੂੰ ਤੇ ਸੌਂ ਕਿੱਦਾਂ ਗਿਆ?
ਨਹੀਂ, ਮੈਂ ਦਵਾਈ ਦੇਤੀ ਸੀ। ਮੈਨੂੰ ਪਤਾ ਵਾ ਮੇਰਾ ਪੁੱਤ ਕਾਹਦੇ ਨਾਲ ਚੁੱਪ ਕਰਦਾ ਤੇ ਕਾਹਦੇ ਨਾਲ ਇਹਦੀ ਪੀੜ ਹਟਦੀ ਆ। ਤੈਨੂੰ ਨਹੀਂ ਪਤਾ, ਉਹ ਮੇਰੇ ਲਾਗੇ ਸਾਰਾ ਦਿਨ ਰਹਿੰਦਾ, ਮੇਰੇ ਨਾਲ ਖੇਡਦਾ ਵਾ। ਨਾਲੇ ਹੁਣ ਤੇਰਾ ਕੁੜੀ ਵੱਲ ਧਿਆਨ ਹੁੰਦਾ ਵਾ, ਤਾਂ ਕਰਕੇ ਉਹਦਾ ਮੇਰੇ ਨਾਲ ਮੋਹ ਪਿਆਰ ਪੈ ਗਿਆ ਵਾ। ਏਦਾਂ ਹੀ ਆ, ਇੱਕ ਬੱਚੇ ਨੂੰ ਚੁੱਕੀਏ ਤੇ ਫਿਰ ਨਿਆਣਾ ਫਿਰ ਮੋਹ ਪਿਆਰ ਕਰਨ ਹੀ ਲੱਗ ਪੈਂਦਾ ਵਾ।
ਚੱਲ ਭੈਣਾ, ਮੈਂ ਫੇਰ ਟੂਬ ਲਾ ਦੂੰਗੀ ਜਦੋਂ ਉੱਠੂਗਾ। ਹੁਣ ਤੇਰੀਆਂ ਦਵਾਈਆਂ ਤੇ ਤੇਰਾ ਮੋਹ ਪਿਆਰ ਉਹੀ ਉਹਨੂੰ ਰਾਸ ਆਉਂਦਾ ਤੇ ਮੈਨੂੰ ਗਾਲਾਂ ਪਵਾਉਂਦਾ ਰਹਿੰਦਾ ਵਾ।
ਚੱਲ ਕੋਈ ਗੱਲ ਨਹੀਂ, ਤੂੰ ਆਪਣਾ ਕੋਈ ਕੰਮ ਕਰ ਲੈ, ਜੇ ਤੇ ਲੀੜੇ ਲਾੜੇ ਧੋਣ ਵਾਲੇ ਤੇ ਧੋ ਲਾ।
ਮੈਂ ਤੇ ਆਖਣ ਡਈ ਆ ਵੀ ਮੈਂ ਇਹਦੇ ਕੋਲ ਬਹਿਨੀ, ਤੁਸੀਂ ਥੱਕ ਗਏ ਹੋਣੇ ਜੇ ਤੇ ਤੁਸੀਂ ਵੇਖ ਲਓ ਜੇ ਕੁਛ ਕਰਨ ਵਾਲਾ ਤੇ।
ਨਹੀਂ ਨਹੀਂ, ਮੈਂ ਕਿਤੇ ਨਹੀਂ ਥੱਕੀ, ਮੈਂ ਲਾਗੇ ਲੰਮੀ ਪਈ ਆ, ਮੈਂ ਕਿਹੜਾ ਮੂੰਗਲਾ ਫੜਿਆ ਵਾ ਇੱਥੇ।
ਚੱਲ ਕੋਈ ਨਹੀਂ, ਸੌਂ ਜਾ ਮੇਰਾ ਪੁੱਤ। ਆ ਦੀਦੀ, ਉਹ ਤਾਂ ਭਖਾ ਜਿਹਾ ਹੋਇਆ ਈ ਓ।
ਹਾਏ, ਆਹੋ, ਹੋ ਜਾਂਦਾ ਵਾ ਕਿ ਕੜਾ ਦੇ ਨਾਲ।
ਚਲੋ ਠੀਕ ਆ।
ਠੀਕ ਆ।
ਚੌਂਕੇ ਚੋਂ ਕੰਮ ਕਰਦਿਆਂ ਆਵਾਜ਼ ਮਾਰ ਕੇ ਲਿਆਏ ਹੋ, ਆਖੇ ਅੰਦਰ ਆਣ ਕੇ ਗੱਲ ਸੁਣ। ਕਿਹੜੀ ਇਹੋ ਜਿਹੀ ਗੱਲ ਆ, ਦੱਸੋ ਮੈਨੂੰ।
ਮੇਰੀ ਗੱਲ ਸੁਣ, ਦੁਪਹਿਰ ਦੀ ਰਾਜੇ ਦੇ ਸੱਟ ਲੱਗੀ ਆ।
ਹਾਂਜੀ।
ਹੈ ਤੇ ਤੂੰ ਭਾਬੀ ਨੂੰ ਦੇ ਕੇ ਉਹਨੂੰ ਰਜਾਈ 'ਚ ਲੰਮੇ ਪਾਇਆ ਵਾ, ਤੇ ਤੂੰ ਆਪ ਮੁੰਡੇ ਕੋ ਗਈ ਨਹੀਂ ਬਿਲਕੁਲ ਕਤਈ, ਤੇ ਐਦਾਂ ਨਿਆਣੇ ਦਾ ਮੋਹ ਪਿਆਰ ਟੁੱਟ ਜਾਂਦਾ ਆਪਣੇ ਨਾਲੋਂ।
ਹਾਏ ਹਾਏ, ਕਿਉਂ ਨਹੀਂ ਗਈ? ਮੈਂ ਤੇ ਟਿਊਬ ਲੈ ਕੇ ਵੀ ਗਈ ਵੀ ਲਿਆਓ ਦੀਦੀ ਮੈਂ ਇਹਦੇ ਤੇ ਲਾਵਾਂ, ਤੇ ਉਹਨਾਂ ਨੇ ਪਹਿਲਾਂ ਹੀ ਉੱਤੇ ਦਵਾਈ ਗਿਰੀ ਦਾ ਤੇਲ ਆਂਦੇ ਸੀ ਲਾਇਆ ਤੇ ਉਹਨੂੰ ਦਵਾਈ ਖਵਾਈ ਤੇ ਜਾਂਦਿਆਂ ਨੂੰ ਮੁੰਡਾ ਸੌਂ ਗਿਆ, ਸੱਟ ਲੱਗੀ, ਨਿਆਣਾ ਘਬਰਾ ਜਾਂਦਾ ਅਸਕਰ ਨੂੰ।
ਗੁਰਮੀਤ, ਥੋੜਾ ਦਿਮਾਗੋਂ ਸੋਚ। ਤੂੰ ਉਹਨੂੰ ਮੁੰਡੇ ਨੂੰ ਹੱਥ ਲਾਉਣ ਲੱਗੀ ਵੀ ਆ ਜਾ ਮੇਰਾ ਪੁੱਤ ਹੈ, ਮੈਂ ਤੈਨੂੰ ਚੁੱਕਾਂ, ਤੇ ਮੁੰਡਾ ਤੇਰੇ ਕੋ ਨਹੀਂ ਆਇਆ, ਭੱਜ ਕੇ ਭਾਬੀ ਕੋ ਗਿਆ ਵਾ। ਹੈ ਭਾਬੀ ਦੇ ਹੀ ਗਲ ਲੱਗਦਾ, ਭਾਬੀ ਦਵਾਈ ਦੇਵੇ ਤੇ ਉਹ ਝੱਟ ਖਾ ਲੈਂਦਾ ਵਾ, ਭਾਬੀ ਉਹਨੂੰ ਦੁੱਧ ਦੇਵੇ, ਭਾਬੀ ਉਹਨੂੰ ਚਾਹ ਪਾਣੀ ਦੇਵੇ, ਭਾਬੀ ਕੋ ਰੋਟੀ ਖਾਵੇ ਜਾ ਕੇ। ਉਹ ਤੇ ਫਿਰ ਕੋਈ ਵੱਡੀ ਮਮਾ ਵੱਡੀ ਮਮਾ ਕਰਦਾ ਫਿਰਦਾ, ਤੇਰਾ ਤੇ ਮੋਹ ਹੀ ਟੁੱਟ ਚੱਲਿਆ ਮੇਰੇ ਕੋਲ ਮੁੰਡੇ ਨਾਲੋਂ।
ਆਏ ਹਾਏ ਜੀ, ਨਹੀਂ ਮੋਹ ਟੁੱਟਦਾ, ਤੁਸੀਂ ਵੀ ਉਹੋ ਜਿਹੀਆਂ ਗੱਲਾਂ ਕਰਦੇ। ਜੇ ਤੁਸੀਂ ਇਸੇ ਗੱਲ ਤੇ ਆ ਗਏ ਹੋ, ਮੈਨੂੰ ਦੱਸੋ, ਉਹ ਪਿਆਰ ਕਰਦੀ ਆ ਤੇ ਤਾਂ ਹੀ ਕਰਕੇ ਤੇ ਮੁੰਡਾ ਵੀ ਉਹਨਾਂ ਦੇ ਕੋਲ ਜਾਂਦਾ। ਜਿਹੜਾ ਪਿਆਰ ਨਾ ਕਰੂ, ਦਬਕਾ ਮਾਰੂ, ਉਹਦੇ ਕੋਲ ਕਿੱਥੋਂ ਚੱਲ ਜੂ? ਤੇ ਨਾਲੇ ਦੀਦੀ ਕਿਤੇ ਪੱਕਾ ਰੱਖ ਲੈਣ ਲੱਗੀ ਅਸਕਰ ਨੂੰ? ਮਾਂ ਪਿਓ ਆਪਾਂ ਨੂੰ ਛੱਡ ਦੇਣ ਲੱਗਾ ਭਲਾ?
ਉਹ ਮੇਰੀ ਉਹ ਗੱਲ ਨਹੀਂ ਤੂੰ ਸਮਝਣ ਡਈ। ਮੈਂ ਤੈਨੂੰ ਇਹ ਕਹਿਣ ਦਿਆ ਵਾਂ, ਕੱਲ ਨੂੰ ਕਿਤੇ ਆਪਾਂ ਜਾਣਾ ਆਉਣਾ ਹੁੰਦਾ ਵਾ, ਫੇਰ ਮੁੜ ਕੇ ਮੁੰਡਾ ਦੱਸ ਕੌਣ ਸਾਂਭੂ?
ਹਾਂਜੀ।
ਕਿੱਦਾਂ ਆਪਾਂ ਖੜਾਂਗੇ ਮੁੰਡੇ ਨੂੰ? ਆਪਣੇ ਨਾਲ ਜਾਊਗਾ ਮੁੰਡਾ? ਦੱਸ ਭਲਾ, ਕਿਤੇ ਜਾਣਾ ਆਉਣਾ ਹੋਊ ਤੇ।
ਆਪਣੇ ਜਾਣ ਆਉਣ ਦੀ ਤੇ ਗੱਲ ਕੋਈ ਨਹੀਂ, ਚੱਲ ਜੇ ਬੱਚਾ ਘਰ ਰਵੇ ਜਾਂ ਨਾਲ ਜਾਵੇ, ਉਸ ਤਰ੍ਹਾਂ ਮੈਨੂੰ ਵੀ ਪਿਆਰ ਆ ਵੀ ਮੇਰੇ ਨਾਲ ਜਾਵੇ, ਪਰ ਆਹ ਗੱਲ ਆ ਵੀ ਫੇਰ ਕੀ ਹੋਇਆ, ਤੁਸੀਂ ਨਾ ਜ਼ਿਆਦਾ ਹੀ ਸੋਚਦੇ ਹੋ।
ਉਹ ਮੇਰੀ ਚੱਲ ਮੇਰੀ ਉਹ ਸੋਚ ਨਹੀਂ ਹੈਗੀ। ਮੈਂ ਤੈਨੂੰ ਜਿਹੜੀ ਗੱਲ ਸਮਝਾਉਣ ਲੱਗਾ, ਭਾਬੀ ਨੇ ਕਿਤੇ ਜਾਣਾ ਹੋਵੇ ਤੇ ਭਾਬੀ ਨਾਲ ਚੁੱਕੀ ਫਿਰ ਮੁੰਡਾ।
ਤੇ ਫੇਰ ਕੀ ਹੋਇਆ, ਫਿਰ ਰੱਖ ਲੂੰਗੀ ਮੈਂ।
ਹੈ ਦੱਸ ਭਲਾ, ਕਿਸੇ ਦਿਮਾਗ 'ਚ ਨਹੀਂ ਆਉਂਦੀ ਗੱਲ, ਤੇਰੇ ਦਿਮਾਗ 'ਚ ਨਹੀਂ ਬਹਿਣ ਡਈ। ਮੈਂ ਤੈਨੂੰ ਇਹ ਗੱਲ ਕਹਿਣ ਦਿਆਂ, ਮੁੰਡੇ ਦਾ ਮੈਂ ਮੋਹ ਪਿਆਰ ਟੁੱਟ ਜਾਂਦਾ ਏਦਾਂ, ਮੁੜ ਕੇ ਫਿਰ ਮੁੰਡਾ ਨੇ ਤੇਰੇ ਕੋਲ ਆਉਣਾ ਹੀ ਨਹੀਂ ਉੱਕਾ, ਤੇ ਫਿਰ ਦੱਸ ਤੂੰ ਕੀ ਕਰੇਂਗੀ?
ਚਲੋ ਕੋਈ ਨਹੀਂ, ਮੈਂ ਹੁਣ ਹੌਲੀ ਹੌਲੀ ਕੋਸ਼ਿਸ਼ ਕਰਦੀ ਆ ਵੀ ਮੇਰੇ ਵੱਲ ਨੂੰ ਆਵੇ। ਤੁਸੀਂ ਵੀ ਇਹ ਗੱਲ ਨੂੰ ਸਮਝੋ ਨਾ, ਦੀਦੀ ਦੇ ਹੱਥੋਂ ਖੋਹਨੀ ਆ ਜੇ ਤੇ ਫਿਰ ਘਰ 'ਚ ਪੁਆੜਾ ਨਾ ਪਊਗਾ, ਮੰਮੀ ਆਖਣਗੇ ਤੂੰ ਹੀ ਲੜਾਈ ਪਾਉਣੀ ਆ ਘਰ।
ਨਹੀਂ ਨਹੀਂ, ਆਹ ਗੱਲ ਨਹੀਂ ਮੈਂ ਤੈਨੂੰ ਕਹਿੰਦਾ ਵੀ ਤੂੰ ਭਾਬੀ ਕੋ ਮੁੰਡਾ ਹੀ ਖੋਹ ਲਿਆ ਜਾ ਕੇ। ਉਹ ਆਖਰਕਾਰ ਉਹਦਾ ਮਾਣ ਰੱਖਣਾ ਪੈਣਾ, ਮੇਰੀ ਵੱਡੀ ਭਰਜਾਈ ਆ, ਹੈ ਕਿ ਨਹੀਂ? ਉਹਦਾ ਮਾਣ ਰੱਖਣਾ ਪੈਣਾ ਤੇ ਮਾਣ ਕਰਦੀ ਆ ਆਪਣਾ।
ਹਾਂ, ਇਹੋ ਹੀ ਤੇ ਮੈਂ ਆਨੀ ਆ।
ਮੈਂ ਤੈਨੂੰ ਇਹ ਗੱਲ ਕਹਿਣ ਦਿਆ ਵਾਂ, ਤੂੰ ਮੇਰੀ ਗੱਲ ਨੂੰ ਸਮਝ, ਉਹਦਾ ਉਹਦੇ ਨਾਲ ਮੋਹ ਪਿਆਰ ਵਧਾ। ਨਿਆਣਾ ਜਿਹੜਾ ਆਪਣਾ ਹੁੰਦਾ ਨਾ, ਉਹਦੇ ਨਾਲ ਮੋਹ ਪਿਆਰ ਚਾਹੀਦਾ ਵਾ। ਹੁਣ ਉਹਦਾ ਅਮਰਤ ਹੀ ਆ, ਅਮਰਤ ਮੈਨੂੰ ਮੇਰੇ ਨਾਲ ਜ਼ਿਆਦਾ ਕਰਦਾ ਵਾ, ਭਾਈ ਨਾਲ ਕਰਦਾ ਹੀ ਨਹੀਂ ਆ। ਗੱਲ ਤੇ ਇਹ ਹੈਗੀ ਨਾ, ਪਰ ਤੂੰ ਹੁਣ ਫਿਰ ਵੀ ਹੁਣ ਭਾਬੀ ਆ, ਭਾਬੀ ਅਮਰਤ ਨੂੰ ਇੰਨਾ ਤੇ ਕਰਦੀ ਆ, ਫਿਰ ਵੀ ਕਿੰਨੇ ਦਿਨ ਵੇਲਾ ਗੱਲ ਨਹੀਂ ਕਰਾਈ ਤੇ ਉਹਨੇ ਮਾਂ ਨਾਲ ਗੱਲ ਕਰਨ ਤੋਂ ਬਗੈਰ ਰਹਿ ਨਹੀਂ ਸਕਿਆ ਅਮਰਤ। ਤੇਰੇ ਸਾਹਮਣੇ ਉਹ ਗੱਲ ਹੋਈ ਨਾ ਪੂਰੀ। ਮੈਂ ਤਾਂ ਤੈਨੂੰ ਕਹਿਣ ਦਿਆ ਵੀ ਤੂੰ ਉਹਨੂੰ ਜ਼ਰੂਰੀ ਉਹਦੇ ਨਾਲ ਤੇ ਪੋ ਕਰਿਆ ਕਰ, ਉਹਨੂੰ ਨਾਲ ਆਪਣੇ ਚੁੱਕ ਕੇ ਰੱਖਿਆ ਕਰ ਉਹਨੂੰ ਵੀ।
ਨਹੀਂ ਚਲੋ, ਉਹ ਮੈਂ ਤੁਹਾਡੀ ਗੱਲ ਨੂੰ ਸਮਝਦੀ ਆ, ਮੈਂ ਇਦਾਂ ਹੀ ਕਰੂੰਗੀ। ਤੁਸੀਂ ਕਹਿੰਦੇ ਵੀ ਥੋੜਾ ਥੋੜਾ ਲਗਾਵ ਆਪਣੇ ਵੱਲ ਨੂੰ ਵੀ ਰੱਖ।
ਹਾਂ।
ਚਲੋ ਕੋਈ ਨਹੀਂ, ਮੈਂ ਇਦਾਂ ਹੀ ਕਰੂੰਗੀ।